ਦੇਖੋ ਇੱਥੋਂ ਇਹ ਘਾਟ ਚੋਂ ਦੇਖੋ ਉੱਥੋਂ ਦੀ ਟ੍ਰੈਫਿਕ ਡਾਈਵਰਟ ਕਰਤੀ ਆ। ਬਹੁਤ ਸੋਹਣਾ ਕੰਮ ਕਰਿਆ। ਨਹੀਂ ਇਹ ਘਾਟ ਦੇ ਵਿੱਚ ਕਦੇ ਲੰਘ ਜੋ ਜਾਂਦੇ ਹੋਏ ਵਾਪਸੀ ਤੇ 1 2 4 ਗੱਡੀਆਂ ਦਾ ਨੁਕਸਾਨ ਹੁੰਦਾ ਹੀ ਹੁੰਦਾ ਸੀ।
ਪੁੱਠੀਆਂ ਹੋ ਗਈਆਂ।
ਉਹ ਬਹੁਤ ਵਧੀਆ ਕਰਿਆ ਕੰਮ, ਜਿਹੜੀ ਵਧੀਆ ਗੱਲ ਕਰੀ ਆ, ਰੋਡ ਬਣਾਇਆ ਇਹ। ਉੱਥੋਂ ਮੇਰਾ ਖਿਆਲ ਆ ਟ੍ਰੈਫਿਕ ਡਾਈਵਰਟ ਹੁੰਦੀ ਆ ਅੱਗੇ ਤੋਂ, ਹਨਾ।
ਹਾਂ।
ਫਿਰ ਟ੍ਰੈਫਿਕ ਡਾਈਵਰਟ ਕਰਤੀ ਇਹਨਾਂ ਨੇ। ਇੱਥੋਂ ਜਾਣ ਵਾਲੀ ਗੱਡੀ ਪਰਲੇ ਹੱਥ ਹੋ ਜਾਂਦੀ ਆ, ਸੱਜੇ ਹੱਥ, ਉੱਥੋਂ ਦੀ ਘੁੰਮ ਕੇ ਰੋਡ ਜਾਂਦਾ। ਇੱਥੇ ਵੀ ਫਿਰ ਇਹਦਾ ਮਤਲਬ ਬ੍ਰਿਜ ਬਣਾਇਆ ਹੋਊ, ਕੁਛ ਨਾ ਕੁਛ ਤਾਂ ਬਣਾਇਆ ਹੋਊ ਟ੍ਰੈਫਿਕ ਕੱਢਣ। ਇੱਥੇ ਆ ਕੇ ਵੀ ਫੇਰ ਦੁਬਾਰਾ ਤੋਂ ਗੱਡੀਆਂ ਦਾ ਜ਼ੋਰ ਲੱਗਦਾ। ਦੇਖਣ ਨੂੰ ਤਾਂ ਇਹ ਐਂ ਲੱਗਦਾ ਵੀ ਲੰਬਾ ਉਹ ਉੱਥੇ ਤੱਕ, ਪਰ ਗੱਡੀ ਸਟੀਅਰਿੰਗ ਤੇ ਬੈਠੇ ਪਤਾ ਲੱਗਦਾ ਹੁੰਦਾ ਵੀ ਗੱਡੀ ਗੇਅਰ ਮੰਗਦੀ ਆ, ਥੱਲੇ ਨੂੰ ਜਾਂਦੀ ਆ। ਉਹ ਦੇਖੋ ਮੂਹਰੇ ਗੱਡੀਆਂ ਜਾਂਦੀਆਂ, ਹੌਲੀ ਹੌਲੀ ਆਟੋਮੈਟਿਕ ਸਪੀਡ ਟਾਇਰਾਂ ਦੀ ਘਟਣ ਲੱਗ ਜਾਂਦੀ ਆ। ਇੱਥੋਂ ਫੇਰ ਜ਼ੋਰ ਲੱਗਣਾ ਸ਼ੁਰੂ ਹੋ ਜਾਂਦਾ ਗੱਡੀ ਦਾ। ਐਂ ਪੰਗੇ ਪੈਂਦੇ ਆ ਜਦੋਂ ਨਾ ਗੱਡੀ ਵਿਚਾਰੀ ਕੋਈ ਖੜ ਜਾਂਦੀ ਆ। ਆਹ ਗੱਡੀ ਮੇਰਾ ਖਿਆਲ ਆ ਰੁਕ ਗਈ ਆ, ਇਹਦੇ ਕਰਕੇ ਹੀ ਰੁਕ ਗਈ ਆ। ਹੁਣ ਇੱਥੋਂ ਹੀ ਬਸ ਜਾਮ ਸ਼ੁਰੂ ਹੋ ਜਾਣਾ, ਕਿਉਂਕਿ ਜਗ੍ਹਾ ਕਸੂਤੀ ਆ, ਜ਼ੋਰ ਹਰੇਕ ਦਾ ਲੱਗਿਆ ਹੁੰਦਾ। ਖੜ ਗਈ ਆ ਜੀ। ਵਾਹਿਗੁਰੂ ਘਾਟ 'ਚ ਨਾ ਕਿਸੇ ਨੂੰ ਪੰਗਾ ਪਾਵੇ ਬੰਦਾ, ਨਾ ਉੱਧਰ ਜੋਗਾ ਰਹਿੰਦਾ ਨਾ ਉੱਧਰ ਜੋਗਾ। ਪਲੇਨ ਰੋਡ ਤੇ ਤਾਂ ਫੇਰ ਵੀ ਕੋਈ ਨਾ ਕੋਈ ਕੀ ਕਰਕੇ ਜਾਮ ਲੱਗਿਆ ਹੋਇਆ ਬਈ, ਬੜਾ ਬੁਰਾ ਹਾਲ ਆ ਗੱਡੀਆਂ ਦਾ। ਇਹਨੇ ਮੈਂ ਕਹਿੰਦਾ 4 ਗੱਡੀਆਂ ਹੋਰ ਖੜਾਤੀਆਂ ਰਸਤੇ ਦੇ ਵਿੱਚ।
ਆਪਣੀ ਵੀ ਹੁਣ ਖੜਨ ਵਾਲੀ ਹੋਈ ਆ, ਜੇ ਹਿਸਾਬ ਨਾਲ ਮੁਸ਼ਕ ਮਾਰੀ ਜਾਂਦਾ ਟਿੱਪਰ ਦਾ।
ਹੋਰ ਜ਼ੋਰ ਇੰਨਾ ਲੱਗ ਰਿਹਾ ਜਦੋਂ ਹੁਣ ਪਹਿਲੇ ਗੇਅਰ ਦੇ ਵਿੱਚ ਕੀੜੀ ਵਾਲੀ ਚਾਲ, ਸ਼ੁਕਰ ਆ ਰੱਬ ਦਾ ਵੀ ਹੁਣ ਸਾਹ ਆਇਆ ਮਾੜਾ ਜਿਹਾ। ਮਗਰ 3-4 ਗੱਡੀਆਂ ਇਹਨੇ ਖੜਾਤੀਆਂ ਵੀ ਜੇ ਲੱਗੀ ਆ ਇਹਨੂੰ ਟੋ ਕਰਕੇ ਸਾਈਡ ਕਰੋ, ਇਹ ਰੋਡ ਵਾਲਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਮਾਨਪੁਰ ਇੱਥੋਂ ਹੁਣ ਲੇਬੜ ਨੂੰ ਹੋ ਜਾਂਗੇ। ਚਲੋ ਦਿਨ ਦਾ ਟਾਈਮ ਆ, ਇੱਕ ਰੱਸਾ ਜਿਹਾ ਪਿੱਛੋਂ ਕੈਂਚੀ ਨਿਕਲ ਗਈ, ਹੁਣ ਦੇਖਦੇ ਆ ਕਿਤੇ ਲਾ ਕੇ ਪਲੇਨ ਜਿਹੇ 'ਚ ਖਿੱਚਦੇ ਆ। ਨਾਲੇ ਆ ਦੁਪਹਿਰਾ ਗਰਮੀ ਕਰਕੇ 2 ਘੰਟੇ ਕਿਤੇ ਰੈਸਟ ਮਾਰ ਲਾਂਗੇ। ਲੇਬੜ ਤੋਂ ਮਾਨਪੁਰ ਵਾਲਾ ਰੋਡ ਆ ਗੁਜਰੀ ਘਾਟ ਨੂੰ ਜਾਂਦਾ, ਉਹਦੇ ਵਿੱਚ ਵੀ ਆਹ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਰੋਡ ਦਾ। ਇੱਥੇ ਵੀ ਪੁਲ ਬਣੂਗਾ ਆਉਣ ਵਾਲੇ ਥੋੜੇ ਟਾਈਮ 'ਚ ਹੀ, ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਇਹ ਮੇਰਾ ਖਿਆਲ ਆ ਵੀ ਜੋੜਨਗੇ ਕਿਸੇ ਪਾਸਿਓਂ ਇਹਨੂੰ ਦੂਜੇ ਰੋਡ ਨਾਲ। ਇਹ ਆ ਜੀ ਜਿਹੜਾ ਇੰਦੌਰ ਵਾਲਾ ਰੋਡ ਆਉਂਦਾ, ਲਿਬੜ ਬਾਈਪਾਸ ਤੋਂ ਖੱਬੇ ਹੋਵਾਂਗੇ, ਵੱਡੇ ਰੋਡ ਚੜ੍ਹ ਗਏ। ਜਾਣੀ ਜੇ ਉਧਰ ਦੀ ਮੁੜਦੇ ਅਸੀਂ ਚੋਰਲ ਵੱਲ ਦੀ ਫਸ ਜਾਣਾ ਸੀ, ਕਿਉਂਕਿ ਰੋਡ ਬਣਦਾ ਯਾਰ ਇਹ ਰੋਡ। ਚਲੋ ਉੱਥੇ ਗੱਡੀ ਵਾਲਾ ਸੀਗਾ ਵੀਰ, ਉਹਨੇ ਦੱਸਿਆ, ਕਹਿੰਦਾ ਯਾਰ, ਮੈਂ ਕਿਹਾ ਯਾਰ ਵੀ ਇੱਕ ਵਾਰ ਅਸੀਂ ਲਾਸਟ ਚੱਕਰ ਫਸ ਗਏ ਸੀ ਇੱਕ ਖਰਾਬ ਜੇ ਰਾਹ ਉਹ, ਪਰ ਅਸੀਂ ਪਿੱਛੋਂ ਸੇਂਧਵਾ ਕੋਲੋਂ ਕੋਈ ਰੋਡ ਪਾਇਆ ਸੀਗਾ, ਉਹ ਰੋਡ ਬਣਦਾ ਸੀ, ਬਹੁਤ ਬੁਰਾ ਹਾਲ ਸੀ। ਡਰਦੇ ਡਰਦੇ ਉਹ ਕਹਿੰਦਾ ਬਾਈ ਨਹੀਂ ਵਧੀਆ ਰਾਹ, ਕਰਸਾਬਾਦ ਹੋ ਕੇ ਨਿਕਲਿਆ ਨਾ। ਹਾਂ, ਕਰਸਾਬਾਦ ਤੋਂ ਖਲਘਾਟ ਆ ਨਿਕਲਦਾ ਨਦੀ ਦੇ ਕੋਲੇ, ਫਿਰ ਉਸੇ ਰਾਹ ਆ ਗਏ। ਜੇ ਚੋਰਲ ਵੱਲ ਦੀ ਆਉਂਦੇ ਬਈ ਫਸ ਜਾਣਾ ਸੀ, ਕਿਉਂਕਿ ਉਹ ਰਾਹ ਬਣ ਰਿਹਾ ਥੋਂ ਥੋਂ ਤੋਂ, ਖੱਡੇ ਬਹੁਤ ਵੱਡੇ ਵੱਡੇ ਸੀ। ਉਹ ਮਿਰਚ ਭਰ ਕੇ ਇੱਧਰ ਦੀ ਆਓ, ਇੱਧਰ ਦੀ ਹੋਈ ਜਾਓ। ਕਿਲੋਮੀਟਰ ਜ਼ਰੂਰ ਫਰਕ ਪੈ ਜਾਊਗਾ ਸਾਨੂੰ 25, 30, 35 ਕਿਲੋਮੀਟਰ ਦਾ, ਇੱਕ ਅੱਧਾ ਟੋਲ ਵੱਧ ਲੱਗ ਗਿਆ ਕੋਈ ਟੈਨਸ਼ਨ ਨਹੀਂ, ਪਰ ਆਏ ਤਾਂ ਸ਼ਾਂਤੀ ਨਾਲ, ਨਜ਼ਾਰੇ ਨਾਲ। ਤੇ ਪ੍ਰੇਮੀਆਂ ਦੇ ਢਾਬੇ ਦਾਲ ਅੱਜ ਪਹਿਲੀ ਵਾਰੀ ਮੈਂ ਕਾਲੀ ਦਾਲ ਖਾਣ ਲੱਗਿਆ। ਬਾਈ ਕਹਿੰਦਾ ਵਧੀਆ ਹੁੰਦੀ ਆ। ਨਹੀਂ, ਮੈਂ ਪੀਲੀ ਦਾਲ ਖਾ ਕੇ ਖੁਸ਼ ਹੁੰਦਾ। ਅੱਜ ਦੇਖਦੇ ਆਂ, ਵੈਸੇ ਦੇਖਣ ਨੂੰ ਤਾਂ ਵਧੀਆ ਲੱਗਦੀ ਆ, ਟੇਸਟ ਕਰਕੇ ਦੱਸਦੇ ਆਂ। ਆ ਜਾਓ ਵੀ ਕਮਲ ਤੇ ਕਰਕੇ 4 ਘੰਟੇ ਆਰਾਮ, ਤੇ ਫਿਰ ਹੁਣ ਲੱਗੇ ਆ ਤੁਰਨ ਅੱਗੇ ਨੂੰ, ਕਿਉਂਕਿ 6:30 ਹੋ ਗਏ ਆ। ਬਾਕੀ ਜਿੰਨਾ ਕੁ ਸਫ਼ਰ ਨਿਬੜਦਾ ਰਾਤੋਂ ਰਾਤ ਕੱਢਾਂਗੇ। ਠੰਡ ਵੈਸੇ ਘਟ ਗਈ ਆ ਠੰਡ, ਤੇ ਅਸੀਂ ਬਦਨਾਵਰ ਕੋਲੇ ਆ, ਤਕਰੀਬਨ 7:30 ਵੱਜ ਗਏ।
ਬਹੁਤ ਘੱਟ ਗਿਆ ਹਾਲੇ।
ਤੇ ਇਸ ਵਾਰ ਗਰਮੈਸ਼ ਹੀ ਰਹੀ ਆ ਸਾਰੇ ਟ੍ਰਿਪ ਦੇ ਵਿੱਚ ਇੱਧਰ। ਹੁਣ ਥੋੜ੍ਹੀ ਜਿਹੀ ਹਵਾ ਤਾਂ ਠੰਡੀ ਹੈਗੀ ਆ, ਪਰ ਉਹ ਉਸ ਲੇਵਲ ਵਾਲੀ ਜਿਵੇਂ ਠੰਡ ਵਾਲੀ ਠੰਡ ਕਹਿੰਦੇ ਹੁੰਦੇ ਆ, ਉੱਕਣ ਨਹੀਂ ਹੈ। ਮਲਾਮ ਤੇ ਜਿਹੜਾ ਬਦਨਾਵਰ ਦੇ ਵਿਚਾਲੇ ਰੋਡ ਤੇ ਮੇਰਾ ਖਿਆਲ ਆ ਮਾਰਕਿੰਗ ਦਾ ਕੰਮ ਚੱਲਦਾ, ਤੇ ਜਿਸ ਦਿਨ ਅਸੀਂ ਲੰਘੇ ਆ ਉਸ ਦਿਨ ਵੀ ਇਹਨਾਂ ਨੇ ਆ ਬੈਰੀਕੇਡਿੰਗ ਜੀ ਕਰੀ ਹੋਈ ਸੀ। ਅੱਜ ਵੀ ਵਨ ਵੇ ਟ੍ਰੈਫਿਕ ਹੀ ਆ, ਲੰਬਾ ਚੱਲ ਰਿਹਾ ਕੰਮ। 9 ਵਜੇ ਨੂੰ ਆ ਗਏ ਆ ਜਾਬਰੇ ਤੋਂ ਪਿੱਛੇ ਆ, ਜਿੱਥੋਂ ਮੁੰਬਈ ਦਿੱਲੀ ਹਾਈਵੇ ਚੜ੍ਹਦਾ ਉਹਦੇ ਕੋਲ ਨੂੰ ਆ ਗਏ ਆ। ਇੱਥੇ ਥੋੜ੍ਹੀ ਜਿਹੀ ਹਵਾ ਠੰਡੀ ਮਹਿਸੂਸ ਹੋਣ ਲੱਗੀ ਆ, ਪਰ ਠੰਡ ਹੈ ਨਹੀਂ, ਪਾਏ ਸਾਡੇ ਗਰਮੀ ਵਾਲੇ ਕੱਪੜੇ ਹੀ। ਹੁਣ ਨਾ ਜਿਹੜਾ ਪਿੱਛੇ ਵਾਲਾ ਰੋਡ ਆ ਉਹਦੇ ਤੇ ਵੀ ਕਾਫੀ ਗੱਡੀ ਚੜ੍ਹਨ ਲੱਗ ਗਈ। ਗਾਂਹ ਨੂੰ ਆ ਕੇ ਗੱਡੀ ਥੋੜ੍ਹੀ ਜਿਹੀ ਛਿੱਦੀ ਰਹਿ ਜਾਂਦੀ ਆ। ਜਿਵੇਂ ਹੁਣ ਕਿਹੜਾ ਕਿਹੜਾ ਏਰੀਆ ਬਾਈ ਉਧਰ ਨੂੰ ਚੜ੍ਹਨ ਲੱਗਿਆ?
ਹਰਿਆਣਾ, ਦਿੱਲੀ ਸਾਰਾ ਉੱਧਰ ਨੂੰ ਜਾਂਦਾ।
ਹਾਂ, ਸਾਰੇ ਉਹ ਜੈਪੁਰ ਵਾਲਾ ਰੋਡ ਆ ਜਿਹੜਾ।
ਜਾਂ ਜਿਹੜੀ ਗੱਡੀ ਨੇ ਦਿੱਲੀ ਦਾ ਮਾਲ ਭਰਿਆ, ਇੱਧਰ ਫਰੀਦਾਬਾਦ ਦਾ ਭਰਿਆ, ਸਾਰੀ ਉੱਥੋਂ ਹੀ ਕੱਟ ਜਾਂਦੀ ਆ।
ਹਾਂ, ਚਾਹੇ ਨੋਇਡਾ ਸਾਈਡ ਨੂੰ ਜਾਣਾ, ਸਭ ਉੱਥੇ ਹੀ ਲੈ ਜਾਂਦੀ ਆ।
ਹਾਂ, ਸਾਰੀ ਉੱਥੋਂ ਕੱਟਦੇ ਆ।
ਗੁੜਗਾਉਂ।
ਉਹ ਵੀ ਅਗਲਾ ਕਹਿੰਦਾ ਜੈਪੁਰ ਤੇ ਕੋਟਪੁਤਲੀ ਵਾਲੇ ਆਰਟੀਓ ਤੋਂ ਖਹਿੜਾ ਛੁੱਟਦਾ।
ਹਾਂ, ਨਾਲੇ ਗੱਡੀ ਸਪੀਡਾਂ 'ਚ ਜਾਂਦੀ ਆ, ਟਾਈਮ ਬਾਈ।
ਹਾਂ, ਟਾਈਮ ਬਚਦਾ, ਟੋਲ ਤਾਂ ਜ਼ਰੂਰ ਚਲੋ ਲੱਗ ਜਾਂਦੇ ਆ।
ਚਲੋ ਟੋਲ ਤਾਂ ਦੁੱਖ ਨਹੀਂ, ਬੰਦਾ ਟਾਈਮ ਬੜਾ ਮੈਟਰ ਕਰਦਾ।
ਦਿੱਲੀ ਦੀ ਜਿੰਨੀ ਕੱਚੇ ਵਾਲੀ ਗੱਡੀ ਆ ਸਾਰੀ ਇੱਧਰ ਦੀ ਜਾਂਦੀ ਆ।
ਇੱਧਰ ਦੀ ਜਾਂਦੀ। ਹਾਂਜੀ, ਆਪਣੇ ਪੰਜਾਬੀ ਵੀ ਕੁਛ ਪਰਸੈਂਟ ਚੜ੍ਹਨ ਲੱਗ ਗਏ, ਜਿਨ੍ਹਾਂ ਕੋਲੇ ਹਰਿਆਣੇ ਦਾ ਮਾਲ ਆ, ਮੰਨ ਲਓ ਜੈਪੁਰ ਸਾਈਡ ਬੰਨਿਓ ਜਾਂਦੇ ਆ।
ਹਾਂ, ਦਿੱਲੀ ਦੁੱਲੀ ਸਾਰੇ ਇੱਧਰ ਨੂੰ ਜਾਂਦੇ।
ਹਾਂ, ਇਹ ਆ ਗਏ ਆ ਅਸੀਂ ਦਲੌਦਾ ਰੇਲ ਜਿਹੜਾ ਫਲਾਈਓਵਰ ਆਉਂਦਾ ਉਹਦੇ ਲਾਗੇ ਤਾਗੇ। ਵੱਜ ਗਏ ਆ ਸਾਡੇ ਕੋਲੇ ਆਹ ਦੇਖੋ ਟ੍ਰੇਨ ਦੀ ਆਵਾਜ਼ ਜਦੇ ਹੀ ਆ ਗਈ। ਇਹਨੂੰ ਤਾਂ ਹੀ ਦਲੌਦਾ ਰੇਲ ਕਹਿੰਦੇ ਆ। ਇੱਥੇ ਰੇਲ ਚਾਰੇ ਪਾਸੇ ਹੀ ਰਹਿੰਦੀ ਆ ਦਲੌਦੇ ਦੇ। ਲੰਘ ਗਈ। ਰਾਤ ਦਾ ਵੱਜ ਗਿਆ 1 ਤੇ ਰੁਕੇ ਸੀ, ਰੋਟੀ ਦੀ ਭੁੱਖ ਹੈ ਨਹੀਂ ਸੀ। ਫਿਰ ਅਸੀਂ ਸਲਾਹ ਕਰੀ, ਬਾਈ ਕਹਿੰਦਾ ਯਾਰ ਚਿੱਲੀ ਪਨੀਰ ਖਾਈਏ, ਵੀ ਪੈ ਜਾਂਦੇ ਹਾਂ ਹੁਣ ਸਵੇਰੇ ਉੱਠ ਕੇ ਖਾ ਲਾਂਗੇ, ਬ੍ਰੇਕਫਾਸਟ ਕਰ ਲਾਂਗੇ। ਤੇ ਹੁਣ ਚਿੱਲੀ ਪਨੀਰ ਆ ਗਿਆ ਜੀ, ਆ ਜਾਓ ਫਿਰ ਜਿਹਦਾ ਜਿਹਦਾ ਦਿਲ ਕਰਦਾ ਦੇਖ ਕੇ ਖਾਣ। ਲਓ ਜੀ 2 ਵੱਜਣ ਵਾਲੇ ਆ, ਖਾ ਲਿਆ ਚਿੱਲੀ ਪਨੀਰ ਕਿਉਂਕਿ ਭੁੱਖ ਜੀ ਹੈ ਨਹੀਂ ਸੀ। ਅਸੀਂ ਦੁਪਹਿਰੇ ਜੇ ਰੋਟੀ ਖਾਧੀ ਸੀ, ਉਸ ਕਰਕੇ ਥੋੜ੍ਹਾ ਜਿਹਾ ਹੈਵੀ ਜਿਹਾ ਸੀ ਬਾਈ। ਅਸੀਂ ਸਲਾਹ ਜੀ ਬਣਾਈ, ਆਪਾਂ ਉੱਥੇ ਦੁਪਹਿਰੇ ਜੇ ਰੋਟੀ ਖਾਧੀ ਸੀ ਨਾ, ਤਾਂ ਹੀ ਢਿੱਡ ਜਿਹਾ, ਮੈਂ ਕਹਿੰਦਾ ਲਜਾਰਾ ਆ ਗਿਆ ਪੂਰਾ ਲਜਾਰਾ।
ਬਿਲਕੁਲ ਮਜ਼ਾ ਆ ਗਿਆ ਨਾ ਹੁਣ ਪਨੀਰ ਖਾ ਕੇ, ਡਿੱਕੀ ਹੋ ਗਿਆ ਕੰਮ ਰੋਟੀ ਨਾਲੋਂ ਵੱਧ।
ਰੁਕੇ ਹੋਏ ਸੀ ਫਿਰ ਢਾਬੇ ਤੇ, ਹੁਣ ਤੁਰਾਂਗੇ ਇੱਥੋਂ ਕਿਉਂਕਿ ਰਾਤ ਨਾ ਰੱਸਾ ਖੁੱਲ ਗਿਆ ਸੀ ਤੇ ਹੁਣੀ 1:30 2 ਕੁ ਦੀ ਗੱਲ ਹੋਣੀ ਆ। ਫਿਰ ਉੱਧਰੋਂ ਅਸੀਂ ਦੋਨਾਂ ਨੇ ਸਲਾਹ ਕਰੀ ਵੀ ਪਾਰ ਤਾਂ ਹੋਇਆ ਨਹੀਂ ਜਾਣਾ, ਕਿਉਂਕਿ ਕਿਸ਼ਨਗੜ੍ਹ ਤਾਂ ਪਹੁੰਚਿਆ ਨਹੀਂ ਜਾਣਾ, ਕਿਉਂਕਿ ਲੇਟ ਹੋ ਗਏ ਸੀ ਅਸੀਂ, ਅਜੇ ਨੀਮਚ ਤੋਂ ਪਿੱਛੇ ਹੀ ਆ। ਵੀ ਚੱਲ ਛੱਡ, ਕੱਲ੍ਹ ਨੂੰ ਨਿਕਲਾਂਗੇ। ਹੁਣ ਅੱਜ ਧੁੱਪ ਬੜੀ ਤੇਜ਼ ਆ, ਹੁਣ ਦਿਨੇ ਤੁਰਨ ਨੂੰ ਦਿਲ ਨਹੀਂ ਕਰਦਾ, ਥੋੜ੍ਹਾ ਜਿਹਾ ਢਲ ਜੇ। ਉਹ ਮੂਹਰਿਓਂ ਰੱਸਾ ਖੁੱਲਿਆ ਪਿਆ ਸਾਰਾ, ਆਹ ਮਗਰਲਾ ਵੀ ਖੁੱਲ੍ਹ ਗਿਆ। ਕਾਰਨ ਇਹਦੇ 'ਚ ਇਹ ਹੋ ਗਿਆ, ਹਾਈਟ ਜ਼ਿਆਦਾ ਹੋਣੇ ਨਾ ਰੱਸਾ ਘਟ ਗਿਆ। ਆਹ ਸਾਰੀ ਤਰਪਾਲ ਖੁੱਲੀ ਪਈ ਹੈ, ਇਹਨੂੰ ਹੁਣ ਬੰਨ ਬੁੰਨ ਕੇ ਤੁਰਾਂਗੇ। ਲਓ ਜੀ ਰੋਟੀ ਦਾ ਦਿਲ ਕਰਿਆ ਨਹੀਂ, 1 ਵੱਜ ਗਿਆ ਵੈਸੇ। ਗ੍ਰਿਲਡ ਸੈਂਡਵਿਚ ਲੈ ਲਿਆ ਸੀ, ਚੀਜ਼ ਸੈਂਡਵਿਚ। ਹੁਣ ਆਹ ਇੱਕ ਸੁਣਦੇ ਹੁੰਦੇ। 7 ਵਜੇ ਨਿਕਲ ਪਏ ਆ, ਛੱਡਿਆ ਜਕਾਰਾ। ਤੇ ਮੌਸਮ ਰਾਤ ਜਾਣੀ ਪੱਖਾ ਤਾਂ ਨਹੀਂ ਚੱਲਿਆ ਆ ਕੇ ਇੱਥੇ। ਅੱਜ ਦਿਨੇ ਬਈ ਗਰਮੈਸ਼ ਬਹੁਤ ਸੀ ਨਾ, ਅੱਜ ਦਿਨੇ ਗਰਮੀ ਨੇ ਵੱਟ ਕੱਢੀ ਰੱਖੀ, ਦਿਨੇ ਪੱਖਾ ਚੱਲਿਆ, ਰਾਤ ਨਹੀਂ ਚੱਲਿਆ। ਰਾਤ ਠੰਡ ਲੱਗਦੀ ਸੀ, ਜਿਉਂ ਸੂਰਜ ਚੜ੍ਹ ਗਿਆ ਫੇਰ ਪੂਰੀ ਕੰਡੇ ਕੱਢ, ਟੀ-ਸ਼ਰਟਾਂ 'ਚ ਵੀ ਗਰਮੀ ਆਉਣ ਵਾਲਾ ਮਾਹੌਲ। ਲਿਆ ਜੀ ਉਹ ਪਿਪਲੀਆ ਮੰਡੀ ਪਾਰ, ਮਲਹਾਰਗੜ੍ਹ, ਨੀਮਚ, ਫਿਰ ਬਾਰਡਰ ਵੜ ਜਾਂਗੇ, ਨਿੰਬਹੇੜਾ, ਚਤੌੜ ਚ ਬਾਈਪਾਸ ਚੜ੍ਹ ਗਏ ਆ ਜੀ। ਤੇ ਟਾਈਮ 10:15 ਦਾ, ਅਜੇ ਤੱਕ ਜਾਨੀ ਠੰਡ ਫੀਲ ਹੋਣ ਲੱਗੀ ਨਹੀਂ ਹੈ। ਉਹ ਮਾੜਾ ਜਿਹਾ ਵੈਦਰ ਲੱਗਦਾ ਹੈਗਾ ਵੀ ਧੁੰਦ ਵਾਲਾ, ਪਰ ਹਲੇ ਤੱਕ ਠੰਡ ਵਾਲਾ ਉਹ ਮਾਹੌਲ ਬਣਿਆ ਜੀ। ਨਇਆ ਗਾਉਂ ਫਾਟਕਾਂ ਤੇ MP ਦਾ ਆਖਰੀ ਟੋਲ, ਇਹ ਤੋਂ ਬਾਅਦ ਫਿਰ ਐਂਟਰ ਹੋ ਜਾਂਗੇ ਨਿੰਬਹੇੜਾ ਰੋਡ। ਆ ਗਏ ਆ ਜੀ ਰਾਜਸਥਾਨ ਚ, ਆਉਂਦੇ ਹੀ ਸਵਾਗਤ ਹੋ ਗਿਆ 500 ਨਾਲ। ਮੂੰਹ ਪੈ ਗਿਆ ਹੁਣ ਇਹਨਾਂ ਨੂੰ। ਜਦਾਂ ਉਹ ਤਾਂ ਮੈਂ ਕਹਿੰਦਾ MP ਵਾਲਾ ਹੀ ਸੀ ਨਾ ਆ ਜਿਹੜਾ ਮਿਲਿਆ ਹੁਣ ਆਪਾਂ ਰਾਜਸਥਾਨ ਵਾਲਾ, ਪਹਿਲਾਂ ਹੀ ਆਉਂਦਾ ਹੀ welcome ਕਰਤਾ ਪਹਿਲੇ ਟੋਲ ਤੇ ਹੀ।
ਜਿਹੜਾ ਉਹ ਰਾਜਸਥਾਨ
ਰੋਡ ਵੀ ਬੜੇ ਖਤਰਨਾਕ ਹੁੰਦੇ ਆ, ਦੋਨੇ ਸਾਈਡਾਂ ਹੀ ਇਹ ਕਵਰ ਕਰ ਜਾਂਦੀ ਆ ਗੱਡੀ। ਥੋੜਾ ਜਿਹਾ ਸਾਹ ਦੇ ਤੁਰਿਆ ਹੋਇਆ ਬਾਈ ਇਹਨਾਂ ਨੂੰ, ਮੇਰਾ ਖਿਆਲ ਆ ਹਲੇ 2 ਘੰਟੇ ਹੋਰ ਲੇਟ ਤੁਰਨਾ ਚਾਹੀਦਾ ਟਿੱਕੀ ਰਾਤ ਹਨਾ। ਇੱਕ ਏਰੀਆ ਥੋੜਾ ਜਿਹਾ ਇਹ ਬਾਜ਼ਾਰ ਵਾਲਾ। ਪੂਰਾ ਆ ਗਏ ਆ ਜੀ ਤੇ 9:30 ਦਾ ਟਾਈਮ ਆ। ਚੰਦਰਮਾ ਦੇਖੋ ਕਿਵੇਂ ਪੂਰਾ ਅੱਧਾ ਚੰਦ ਬਣਿਆ ਹੋਇਆ। ਵੈਸੇ ਕਲੈਰਿਟੀ ਆਉਣੀ ਨਹੀਂ ਕੈਮਰੇ ਦੇ ਵਿੱਚ ਕਿਉਂਕਿ ਇੰਨਾ ਜ਼ੂਮ ਇਹਨਾਂ ਦਾ ਜ਼ਬਰਦਸਤ ਹੈ ਨਹੀਂ। ਆ ਨਿਕਲ ਗਿਆ ਜੀ ਉਦੈਪੁਰ ਵਾਲਾ ਰਸਤਾ ਤੇ ਅਸੀਂ ਹੋ ਗਏ ਭੀਲਵਾੜਾ ਸਾਈਡ ਨੂੰ ਸਿੱਧੇ ਰੋਡ ਤੋਂ। ਇੱਥੋਂ ਉਹ ਥੱਲੇ ਦੀ ਘੁੰਮਦੇ ਹੁੰਦੇ ਆ ਜਦੋਂ ਜਾਂਦੇ ਹੋਏ ਇੰਦੌਰ ਨੂੰ। ਆ ਗਏ ਆ ਜੀ ਗੰਗਰਾਰ ਤੇ ਪੁਲ ਦਾ ਕੰਮ ਉਸੇ ਤਰੀਕੇ ਚੱਲ ਰਿਹਾ, ਹੋ ਗਿਆ ਖਾਸਾ ਲੰਬਾ ਟਾਈਮ। ਇਹ ਤਾਂ ਦਿਖਾ ਰਿਹਾ ਵੀ ਜਾਂਦੇ ਹੋਏ ਤੁਹਾਨੂੰ ਉਧਰਲੇ ਪਾਸੇ ਦੀ ਵੀਡੀਓ ਦਿਖਾਈ ਸੀ ਤੇ ਉਦੋਂ ਦਿਨੇ ਲੰਘ ਗਏ ਸੀ ਆਰਾਮ ਨਾਲ। ਆਹ ਦੇਖ ਲਓ ਵੀ ਗੱਡੀਆਂ ਰਾਤ ਨੂੰ ਹੁਣ ਤਾਂ ਰੱਬ ਦੀ ਕਿਰਪਾ ਨਾਲ ਤੁਰੀਆਂ ਜਾਂਦੀਆਂ ਨੇ। ਜੇ ਕਿਸੇ ਨੂੰ ਬ੍ਰੇਕ ਪੈ ਜੇ ਫਿਰ ਇੱਥੇ ਜਾਮ ਦੀ ਸਥਿਤੀ ਬਣ ਜਾਂਦੀ ਆ ਸੌਖੀ ਜੀ।
ਇਹ ਆ ਮਿੱਤਰੋ 2025 ਤੇ ਇੰਡੀਆ ਦੇ ਰੋਡ। ਬਈ ਜਦੋਂ ਵੱਡੇ ਰੋਡ ਜਿਵੇਂ ਭਾਰਤਮਾਲਾ ਪ੍ਰੋਜੈਕਟ ਤਹਿਤ ਹੋ ਗਏ ਜਾਂ 6 ਲਾਈਨ 8 ਲਾਈਨ ਰੋਡ ਹੋ ਗਏ, ਇਹਨਾਂ 'ਤੇ ਜਦੋਂ ਚੜ੍ਹਦੇ ਹਾਂ ਥੋੜ੍ਹਾ ਜਿਹਾ ਟੋਲ ਟੈਕਸ ਚੁੰਡੀ ਦਾ ਭਰਦਾ, ਪਰ ਬਾਈ ਰੋਡ ਕਿਆ ਲਾਜਵਾਬ ਨੇ ਬਾਈ, ਵਰਲਡ ਕਲਾਸ ਦੇ ਰੋਡ ਬਣ ਰਹੇ ਆ। ਆਹ ਰੋਡਾਂ 'ਤੇ ਤੁਸੀਂ ਬਿਨਾਂ ਹੈੱਡਲਾਈਟ ਤੋਂ ਵੀ ਫੁੱਲ ਸਪੀਡ 'ਤੇ ਜਾ ਸਕਦੇ ਹੋ।
ਠੀਕ ਹੈ ਜੀ, ਅਸੀਂ ਭੀਲਵਾੜਾ ਪਾਰ ਕਰ ਗਏ ਤੇ ਰੋਟੀ ਆਉਂਦੀ ਆ, ਸਬਜ਼ੀ ਲਵਾ ਲਈ ਆ। ਕਿਹੜਾ ਪਨੀਰ ਆ ਜੀ?
ਇਹ ਸ਼ਾਹੀ ਪਨੀਰ।
ਸ਼ਾਹੀ ਪਨੀਰ ਆ ਗਈ, ਪਲੇਟ ਵੀ ਆ ਗਈ ਤੇ ਰੋਟੀਆਂ ਵੀ ਆ ਗਈਆਂ। ਰੁਕ ਗਏ ਸੀ ਕਿਸ਼ਨਗੜ੍ਹ ਕੋਲੇ ਸਵੇਰੇ ਜੇ 3:30 ਵਜੇ, ਕਿਉਂਕਿ ਉਹ ਕੰਜਰ ਦਾ ਖੜਾ ਹੁੰਦਾ। ਤੇ ਸੋਚਿਆ ਵੀ ਚੱਲ ਯਾਰ 2-4 ਘੰਟੇ ਲੱਕੀ ਦੇ ਵੀ ਸੌਣਾ ਹੁੰਦਾ, ਇੱਥੇ ਸੌਂ ਕੇ ਤੇ ਉਹ ਤੋਂ ਬਾਅਦ ਚੱਲਦੇ ਆਂ। ਆ ਫੜਿਓ ਜੀ, ਚਾਹ ਲਿਆਂਦੀ ਆ, ਹੁਣ ਚਾਹ ਪੀਏ ਥੋੜ੍ਹੀ ਥੋੜ੍ਹੀ। ਫਿਰ ਆਏ ਆ ਵੀ ਜੇ ਉਹ ਸਾਲਾ ਖੜਾ ਹੁੰਦਾ 6, 6:30 ਵਜੇ ਤੱਕ, ਉਹਨੂੰ ਇੰਨਾ ਮੂੰਹ ਪੈ ਗਿਆ ਬਾਈ ਗੱਡੀ ਨੂੰ, ਕੇਲੇ ਕੂਲੇ ਵਾਲੀ ਗੱਡੀ ਤੋਂ ਤਾਂ 2-2 ਹਜ਼ਾਰ ਵੀ ਲੈਣ ਲੱਗ ਗਿਆ ਕੱਚੇ ਮਾਲ ਵਾਲੀ ਤੋਂ। ਪਿਛਲੀ ਵਾਰੀ ਸਾਡੇ ਕੋਲੇ ਲੋਹਾ ਜਿਹਾ ਸੀਗਾ, ਉਹ ਰੈਲਸਨ ਦੇ ਉਹ ਚਰਖੜੀਆਂ ਜਿਹੀਆਂ ਤਾਰ ਲਪੇਟਣ ਵਾਲੀਆਂ, ਤਾਂ ਵੀ 1500 ਮੰਗਦਾ ਸੀ, 1000 ਦਿੱਤਾ। ਤਾਂ ਹੀ ਫਿਰ 10 ਕਿਲੋਮੀਟਰ ਪਿੱਛੇ ਹੀ ਰੁਕ ਗਏ ਸੀ ਵੀ ਯਾਰ ਲੱਕੀ ਦੇ ਵੀ ਸੌਣਾ ਹੀ ਆ, ਇੱਥੇ ਸੌਂ ਜਾਓ। ਚੱਲ ਪਏ ਸੀ ਤੇ ਹੁਣ ਆ ਗਏ ਆ ਕਿਸ਼ਨਗੜ੍ਹ, ਜਿੱਥੋਂ ਮੁੜਨਾ ਹੁੰਦਾ ਮੇਗਾ ਹਾਈਵੇ ਤੇ ਚੜ੍ਹਨਾ। ਆਹ ਜਿਹੜਾ ਨਵਾਂ ਪੁਲ ਆ ਉਹਦੇ ਤੋਂ ਉਤਰੇ ਆ, ਇੱਕ ਅੱਗੇ ਵੀ ਚੱਲਿਆ। ਰੂਪਨਗੜ੍ਹ ਖੜੇ ਸੀ ਬਾਈ, ਇਹ ਜੰਮੂ ਵਾਲਿਆਂ ਦੇ ਢਾਬੇ ਤੇ ਇੱਕ ਹੀ ਪਹਿਲੀ ਵਾਰ ਖੜੇ ਆ ਨਾ, ਅੱਗੇ ਲੱਕੀ ਪਾਤੜਾਂ ਦੇ ਖੜੀ ਦਾ। ਇਹਦਾ ਵੀ ਬਾਈ ਕਹਿੰਦਾ ਸੀ ਵਧੀਆ ਹੁੰਦਾ ਰੋਟੀ ਪਾਣੀ, ਤੇ ਤਾਂ ਰੁਕੇ ਆ। ਹੁਣ ਸਵੇਰ ਦੀ ਮਲਾਈ ਲਵਾ ਲਈ ਆ ਰੋਟੀਆਂ ਨੂੰ, ਫਿਰ ਨਿਕਲਦੇ ਆ ਅੱਗੇ। 11 ਵਜੇ ਪਾਇਲਟ ਚੇਂਜ ਹੋ ਗਿਆ ਹੁਣ। ਇੰਦਰਜੀਤ ਸਿੰਘ ਨੂੰ ਮੈਂ ਕਿਹਾ ਵੀ ਕਰ ਰੈਸਟ ਬਾਈ ਹੁਣ, ਕਿਉਂਕਿ 3:30 ਰੁਕੇ ਸੀ ਪਿੱਛੇ। ਮੈਂ ਤਾਂ ਪਹਿਲਾਂ ਸੌਂ ਗਿਆ ਸੀ ਥੋੜ੍ਹਾ ਭੀਲਵਾੜਾ ਗੁਰਦੁਆਰਾ ਸਾਹਿਬ ਤੋਂ ਪਿੱਛੋਂ, ਤੇ ਗੱਡੀ ਚਲਾਉਂਦਾ ਆਇਆ ਸੀ। ਚੱਲ 3:30 ਤੋਂ ਬਾਅਦ 2-3 ਕੁ ਘੰਟੇ ਉੱਥੇ ਸੁੱਤਾ ਸੀ। ਫਿਰ ਅੱਖ ਤੁਹਾਨੂੰ ਪਤਾ ਸੂਰਜ ਚੜ੍ਹਨ ਨਾਲ ਖੁੱਲ੍ਹੀ ਜਾਂਦੀ ਆ, ਚਾਹੇ ਬੰਦਾ ਲੇਟਿਆ ਪਿਆ ਹੀ ਰਹੇ ਗੱਡੀ ਦੇ। ਹੁਣ ਮੈਂ ਕਿਹਾ ਸੌਂ ਜਾ ਹੋਰ ਬਾਈ 2-4 ਘੰਟੇ, ਮੈਂ ਹੁਣ ਲਾਉਣਾ ਇਹਨੂੰ ਲਾਂਘ ਨੂੰ ਕੱਟ। ਦੇਖੋ ਕਿੰਨਾ ਘੈਂਟ ਲੱਗਦਾ ਇੱਥੋਂ, ਨਾਲ ਨਾਲ ਟ੍ਰੇਨ ਜਾਂਦੀ ਆ ਉੱਧਰ ਤੇ ਨਾਲ ਨਾਲ ਅਸੀਂ ਜਾਂਦੇ ਆ ਇੱਧਰ ਪੁਲ ਦੇ ਉੱਤੇ।